ਝਾੜੂ ਝਾੜੂ ਕਰੋ।
ਹਾਂ, ਖੁੱਡੀਆਂ ਦੀ ਬੱਲੇ ਬੱਲੇ ਕਰਾਵਾਂਗੇ ਦੇਖੀ।
ਅੱਛਾ, ਤੇ
ਭਗਵੰਤ ਮਾਨ ਨੂੰ ਪਾਵਾਂਗੇ ਬਈ।
ਕਿਉਂ ਜੀ, ਕਾਰਨ ਕਿਉਂ ਭਗਵੰਤ ਮਾਨ?
ਲਾਈਟ ਵਧੀਆ ਮਿਲਦੀ ਹੈ, ਮਿਲੇ ਆ ਮਿਲੇ ਆ।
ਜਾਣਦੇ ਹੋ ਬੰਦੇ ਨੂੰ?
ਜਾਣਦੇ ਆ, ਦੇਖਿਆ ਬਾਈ।
ਕਿਵੇਂ ਲੱਗਦਾ ਹੈ?
ਵਧੀਆ।
ਹੈ?
ਵਧੀਆ।
ਪਹਿਲਾਂ ਵੀ ਬਾਦਲਾਂ ਨੂੰ ਹਰਾ ਕੇ ਆਇਆ।
ਹਾਂ,
ਹੈਂ?
ਵਿਚਾਰਾ 2 ਮਹੀਨੇ ਰਿਹਾ, ਚੰਨੀ ਨੇ ਤਾਂ ਕੁਛ ਕਰ ਨਹੀਂ ਦਿੱਤਾ।
ਅੱਛਾ।
ਕੈਪਟਨ ਵਰਗਾ ਨੇ ਕਰੀ। ਭਗਵੰਤ ਮਾਨ ਨੂੰ ਪਾਊਗਾ ਸਾਡਾ ਤਾਂ ਸਾਰਾ ਪਿੰਡ।
ਅੱਛਾ, ਸਾਰੇ
ਨਹੀਂ ਦਿੰਦੇ ਪਰ ਪੈਣਗੀਆਂ, ਜ਼ੋਰ ਲਾਵਾਂਗੇ ਫੁੱਲ।
ਅੱਛਾ ਅੱਛਾ ਅੱਛਾ,
ਤੂੰ ਪਹਿਲਾਂ ਵੀ ਫਿਰਿਆ, ਹੁਣ ਵੀ ਫਿਰੂਗਾ।
ਜ਼ੀਰੋ ਹੈ।
ਜੀਤ ਮਹਿੰਦਰਾ ਆਇਆ ਐਤਕੀ।
ਹਾਂ, ਕੋਈ ਆਈ ਜਾਵੇ, ਜੀਤ ਮਹਿੰਦਰ ਆਈ ਜਾਵੇ ਚਾਹੇ, ਜ਼ੀਰੋ ਹੈ ਕਾਂਗਰਸ ਦਾ ਜ਼ੀਰੋ।
ਅੱਛਾ, ਜ਼ੀਰੋ ਹੈ।
ਮੈਂ ਆਮ ਪਾਰਟੀ ਨੂੰ ਕਿਹਾ ਤੈਨੂੰ।
ਅੱਛਾ, ਆਮ ਆਦਮੀ ਪਾਰਟੀ ਨੂੰ ਕਿਉਂ? ਭਗਵੰਤ ਮਾਨ ਕਿਉਂ ਚੰਗਾ ਲੱਗਦਾ ਹੈ?
ਚੰਗਾ ਸਾਡੇ ਪਤਾ ਚੰਗਾ ਹੀ ਹੈ।
ਪੰਜਾਬ ਲਈ?
ਭਗਵੰਤ ਮਾਨ ਨੇ ਲੁੱਟ ਲਿਆ, ਉਹਨਾਂ ਨੂੰ ਪਤਾ ਹੋਊ, ਆਪਾਂ ਨੂੰ ਨਹੀਂ ਪਤਾ।
ਅੱਛਾ, ਭਗਵੰਤ ਮਾਨ ਨੇ
ਨਾ ਨਾ, ਭਗਵੰਤ ਮਾਨ ਦਾ ਕਿਉਂ ਲੁੱਟਿਆ? ਬਾਦਲ ਕਹਿੰਦੇ।
ਉਹਨਾਂ ਨੇ ਲੁੱਟਿਆ।
ਇਹ ਭਗਵੰਤ ਮਾਨ ਦਿੰਦੇ ਉਹ ਐਨ ਮਹੀਨਾ ਕਈ ਮਹੀਨੇ ਪੈਨਸ਼ਨਾਂ ਨਹੀਂ ਆਉਂਦੀਆਂ ਤੇ।
ਭਗਵੰਤ ਮਾਨ ਨੂੰ।
ਅੱਛਾ,
ਹਾਂ, ਕੈਪਟਨ ਨੇ ਕੋਈ ਨੌਕਰੀ ਨਹੀਂ ਦਿੱਤੀ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਕਿ ਕਿਹੜੀ ਸਰਕਾਰ ਨੇ ਹੁਣ ਤੱਕ ਪੰਜਾਬ ਦਾ ਭਲਾ ਕੀਤਾ ਤੇ ਕਿਹਨੇ ਲੁੱਟਿਆ ਅਸਲ 'ਚ ਪੰਜਾਬ। ਸਾਰੀ ਗੱਲ ਜਾਣਦੇ ਆ। ਮਾਨਸਾ ਦੇ ਪਿੰਡ (ਨੰਗਲ ਕਲਾਂ) ਬੈਠੇ ਆ, ਬਜ਼ੁਰਗ ਤਾਸ਼ ਖੇਡੀ ਜਾਂਦੇ ਸੀ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ, ਜਾਣਦੇ ਆ ਕਿਉਂਕਿ ਸੱਥਾਂ ਦੇ ਵਿੱਚੋਂ ਹੀ ਚਰਚਾਵਾਂ ਉੱਠਦੀਆਂ ਨੇ। ਜਿਹੜੀ ਸਰਕਾਰ ਬਣਦੀ ਹੈ, ਕਹਿੰਦੇ ਸੱਥਾਂ 'ਚੋਂ ਚਰਚਾ ਛਿੜਦੀ ਆ ਉਸ ਸਰਕਾਰ ਦੀ। ਤੇ ਹੁਣ ਕਿਹੜੀ ਸਰਕਾਰ ਦੀ ਚਰਚਾ ਇਹਨਾਂ ਸੱਥਾਂ ਦੇ ਵਿੱਚ ਛਿੜੀ ਹੋਈ ਆ, ਗੱਲਬਾਤ ਕਰਦੇ ਆ। ਸਾਡੇ ਨਾਲ ਬਜ਼ੁਰਗ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੁਣ ਤੱਕ ਐਮਪੀ ਐਮਐਲਏ ਬਣਾਏ ਆ ਤੇ ਇਸ ਵਾਰ ਫਿਰ ਕਿਹੜਾ ਐਮਪੀ ਬਣਾਉਣਾ ਹੈ?
ਭਗਵੰਤ ਮਾਨ ਨੂੰ ਪਾਵਾਂਗੇ ਬਈ ਇਸ ਤਾਂ।
ਕਿਉਂ ਜੀ, ਕਾਰਨ ਕਿਉਂ ਭਗਵੰਤ ਮਾਨ?
ਲਾਈਟ ਵਧੀਆ ਮਿਲਦੀ ਹੈ, ਬਿਜਲੀ ਦੇ ਬਿੱਲ ਮਾਫ ਕਰਤੇ, ਜਿਹੋ ਜਿਹਾ ਬਣਾਈ ਜਾਂਦਾ ਵਧੀਆ ਹੈ।
ਹੈ ਜੀ।
ਹਾਂ,
ਅੱਛਾ, ਅਕਾਲੀ ਦਲ ਨਹੀਂ ਵਧੀਆ ਲੱਗਦਾ?
ਅਕਾਲੀ ਦਲ ਵੀ ਠੀਕ ਤਾਂ ਹੈਗਾ ਸੀ, ਹੁਣ ਅਕਾਲੀ ਦਲ ਕੁਛ ਕਰ ਨਹੀਂ ਰਿਹਾ ਨਾ।
ਕਿਉਂ, ਕੀ ਚੱਕਰ ਪੈ ਗਿਆ?
ਪਹਿਲਾਂ ਤਾਂ ਮੋਟਰਾਂ ਮਾਟਰਾਂ ਲਾਈਆਂ ਵਧੀਆ, ਹੁਣ ਇਹਨੇ ਵਧੀਆ ਕੰਮ ਕਰਤਾ, ਹੁਣ ਇਹ ਵਧੀਆ ਲੱਗਦਾ।
ਅੱਛਾ ਅੱਛਾ, ਭਗਵੰਤ ਮਾਨ ਦੀਆਂ ਹੋਰ ਕਿਹੜੀਆਂ ਸਹੂਲਤਾਂ ਵਧੀਆ ਲੱਗਦੀਆਂ?
ਹੋਰ ਤਾਂ ਹਜੇ ਦੇਖੋ ਗਾਹਾਂ ਕੰਨੀਆਂ ਕਰਦਾ ਬਾਈ।
ਕਹਿੰਦੇ ਬਾਦਲ ਦਾ ਪਰਿਵਾਰ ਕਹਿੰਦਾ ਵੀ ਪੰਜਾਬ ਲੁੱਟ ਲਿਆ ਭਗਵੰਤ ਮਾਨ ਨੇ।
ਲੁੱਟਿਆ ਤਾਂ ਕੀ ਕੀ ਆ ਹਜੇ, ਲੁੱਟਿਆ ਤਾਂ ਕੁਛ ਨਹੀਂ, ਸਾਡੇ ਭਾਅ ਤਾਂ ਵਧੀਆ ਹੈ।
ਹੈ ਜੀ, ਹੈ ਜੀ, ਬਣਾਤਾ ਕੁਛ? ਅੱਛਾ, ਗੁਰਮੀਤ ਖੁੱਡੀਆਂ ਇੱਥੋਂ ਚੋਣ ਲੜ ਰਹੇ ਆ, ਮਿਲੇ ਹੋ ਤੁਸੀਂ ਕਦੇ?
ਹਾਂ, ਸਾਨੂੰ
ਕਿਵੇਂ ਜਾਣਦੇ ਹੋ ਬੰਦੇ?
ਮਿਲੇ ਮਿਲੇ ਆ, ਮਿਲੇ ਆ, ਜਾਣਦੇ ਆ, ਦੇਖਿਆ ਬਾਈ।
ਜਾਣਦੇ ਹੋ ਬੰਦੇ ਨੂੰ? ਕਿਵੇਂ ਲੱਗਦਾ ਹੈ?
ਵਧੀਆ।
ਹੈ?
ਵਧੀਆ।
ਪਹਿਲਾਂ ਵੀ ਬਾਦਲਾਂ ਨੂੰ ਹਰਾ ਕੇ ਆਇਆ, ਐਤਕੀ ਲੱਗਦਾ ਫਿਰ?
ਹਾਂ, ਵਧੀਆ। ਵਧੀਆ, ਹਰਾਊਗਾ।
ਹੈ?
ਹਰਾਊਗਾ।
ਅੱਛਾ, ਤੇ ਜੇ ਆਪਾਂ ਗੱਲ ਕਰਦੇ ਹਾਂ ਕਾਂਗਰਸ ਦੀ, ਕਾਂਗਰਸ ਤੇ ਭਾਜਪਾ ਵੀ ਨੇ, ਭਾਜਪਾ ਦਾ ਹੈਗਾ ਪੰਜਾਬ 'ਚ ਕੁਛ?
ਨਾ।
ਹੈ?
ਨਾ।
ਕੋਈ ਸਕੋਪ ਨਹੀਂ। ਤੇ ਕਾਂਗਰਸ ਨੂੰ ਕਿਵੇਂ ਦੇਖਦੇ ਹੋ ਫਿਰ?
ਕਾਂਗਰਸ ਨੂੰ ਤਾਂ ਅੱਧੀ ਲੈ ਜਾਂਦੇ ਨੇ ਤੀਜੇ ਹਿੱਸੇ ਦੀਆਂ।
ਤੀਜੇ ਹਿੱਸੇ ਦੀਆਂ, ਤੀਜੇ ਨੰਬਰ ਤੇ ਮੰਨਦੇ ਹੋ?
ਹਾਂ ਹਾਂ ਹਾਂ।
ਅੱਛਾ, ਜੇ ਸਰਕਾਰ ਰਹੀ ਹੈ ਉਹਨਾਂ ਟਾਈਮਾਂ ਦੇ ਵਿੱਚ ਤੇ ਉਹ ਕਹਿੰਦੇ ਵੀ ਅਸੀਂ ਬੜਾ, ਜਿਵੇਂ ਚੰਨੀ ਆਇਆ ਸੀਗਾ, ਚੰਨੀ ਕਹਿੰਦਾ ਮੈਂ ਪੰਜਾਬ ਲਈ ਕੀਤਾ।
ਚੰਨੀ ਤਾਂ ਵਿਚਾਰਾ 2 ਮਹੀਨੇ ਰਿਹਾ, ਚੰਨੀ ਨੇ ਤਾਂ ਕੁਛ ਕਰ ਨਹੀਂ ਦਿੱਤਾ।
ਅੱਛਾ ਅੱਛਾ, ਕੈਪਟਨ ਨੇ ਕਰਿਆ ਨਹੀਂ ਤੇ ਚੰਨੀ ਨੂੰ ਕਰ ਨਹੀਂ ਦਿੱਤਾ।
ਕੈਪਟਨ ਵਰਗਾ ਨੇ ਕਰਿਆ ਹੀ ਨਹੀਂ ਕੁਛ। ਡਾਲ। ਹਾਂ,
ਅੱਛਾ, ਭਗਵੰਤ ਮਾਨ ਲਾ ਦੂ ਪਾਰ?
ਲਾਊਗਾ।
ਹੈ?
ਲਾਊਗਾ।
ਕਰਾ ਦੂ ਸਿਰਾ?
ਜਮਾ।
ਐਤਕੀ ਫਿਰ ਪਿੰਡ ਦੀ ਹਵਾ ਕੀ ਕਹਿੰਦੀ ਹੈ?
ਭਗਵੰਤ ਮਾਨ ਨੂੰ ਪਾਊਗਾ ਸਾਡਾ ਤਾਂ ਸਾਰਾ ਪਿੰਡ।
ਅੱਛਾ, ਸਾਰੇ ਪਿੰਡ ਦੀ ਇਕੱਲੀ ਗਰੰਟੀ?
ਬਸ ਕੋਈ ਆਖਣਾ ਜੇ ਇੱਕ ਦੋ ਲੰਘੀਆਂ ਵਿੱਚੋਂ, ਪਰ ਲੰਘਦੀਆਂ ਨਹੀਂ।
ਅੱਛਾ, ਲੰਘਦੀਆਂ, ਲੰਘਣ ਨਹੀਂ ਦਿੰਦੇ।
ਹਾਂ, ਲੰਘਣ ਨਹੀਂ ਦਿੰਦੇ, ਪਰ ਪੈਣਗੀਆਂ, ਜ਼ੋਰ ਲਾਵਾਂਗੇ ਫੁੱਲ।
ਅੱਛਾ, ਝਾੜੂ ਨੂੰ ਪਾਉਂਗੇ?
ਝਾੜੂ ਨੂੰ।
ਹੈ?
ਝਾੜੂ ਪਹਿਲਾਂ ਵੀ ਫੇਰਿਆ, ਹੁਣ ਵੀ ਫਿਰੂਗਾ।
ਅੱਛਾ ਬਾਈ ਜੀ, ਕੀ ਨਾਮ ਹੈ?
ਰਾਮਪਾਲ ਸ਼ਰਮਾ ਜੀ।
ਰਾਮਪਾਲ ਜੀ, ਕਿਵੇਂ ਦੇਖਦੇ ਹੋ ਫਿਰ ਹੁਣ ਚੋਣਾਂ ਨੂੰ?
ਅਸੀਂ ਤਾਂ ਭਾਈ ਨੋਟਾ ਦਾ ਬਟਨ ਦੱਬਾਂਗੇ, ਕਿਸੇ ਨੂੰ ਨਹੀਂ ਪਾਉਂਦੇ।
ਕਿਉਂ ਕਿਉਂ, ਕੀ ਚੱਕਰ ਪਏ?
ਨਾ ਸਾਨੂੰ ਤਾਂ ਸਾਰੇ ਮਲੰਗ ਨੇ, ਨਾ ਕੋਈ ਆਮ ਆਦਮੀ ਪਾਰਟੀ, ਨਾ ਕੋਈ ਅਕਾਲੀ ਪਾਰਟੀ, ਨਾ ਕੋਈ ਕਾਂਗਰਸ, ਸਭ ਨੋਟਾ ਦਾ ਬਟਨ ਦੱਬਾਂਗੇ।
ਹੂੰ ਹੂੰ ਅੱਛਾ, ਨੋਟਾਂ ਦਾ ਬਟਨ।
ਹਾਂ।
ਅਕਾਲੀਆਂ ਦੇ ਕੰਮ ਨੂੰ ਵਧੀਆ ਨਹੀਂ ਗਿਣਦੇ?
ਨਾ, ਅਕਾਲੀ ਦੇ ਕੰਮ ਬਹੁਤ ਵਧੀਆ ਸੀ, ਪਰ ਬਾਦਲ ਸਾਹਿਬ ਸੀ ਜਦੋਂ ਵੀ ਵਧੀਆ ਸੀ।
ਅੱਛਾ। ਅੱਛਾ, ਉਹ ਤੋਂ ਬਾਅਦ?
ਉਸ ਤੋਂ ਬਾਅਦ ਤਾਂ ਬਸ ਹੈ ਫਿਰ ਹੁਣ।
ਕਿਉਂ, ਉਹ ਤੋਂ ਬਾਅਦ ਕਿਉਂ ਨਾਰਾਜ਼ ਹੋ ਗਏ?
ਉਸ ਤੋਂ ਬਾਅਦ ਬਸ ਆਈ ਨਾਰਾਜ਼ ਹੋ ਗਏ।
ਹੈ?
ਨਾ, ਕੰਮ ਤਾਂ ਬਹੁਤ ਕੀਤੇ ਅਕਾਲੀਆਂ ਨੇ, ਕੰਮ ਨਹੀਂ ਕੀਤੇ।
ਅੱਛਾ, ਪਹਿਲਾਂ ਕੀਤੇ ਸੀ, ਹੁਣ ਨਹੀਂ।
ਹੁਣ ਤਾਂ ਵਿਚਾਰੇ ਆਏ ਹੀ ਨਹੀਂ, ਫਿਰ ਹੁਣ ਕਰਨਗੇ ਕੀ?
ਅੱਛਾ, ਤੇ ਕਾਂਗਰਸ?
ਹਾਂ। ਕਾਂਗਰਸ ਤਾਂ ਜ਼ੀਰੋ ਹੈ।
ਜੀਤ ਮਹਿੰਦਰ ਆਇਆ ਐਤਕੀ।
ਨਾ ਕੋਈ ਆਈ ਜਾਵੇ, ਜੀਤ ਮਹਿੰਦਰ ਆਈ ਜਾਵੇ ਚਾਹੇ, ਜ਼ੀਰੋ ਹੈ ਕਾਂਗਰਸ ਤਾਂ, ਜ਼ੀਰੋ।
ਅੱਛਾ, ਜ਼ੀਰੋ ਹੈ, ਕੁਛ ਨਹੀਂ ਪੱਲੇ।
ਨਾ।
ਆਮ ਆਦਮੀ ਲੈ ਜਾ ਸਕਦੀ ਕੁਛ।
ਆਮ ਆਦਮੀ ਵੀ ਨਹੀਂ ਜਿੱਤਦੀ।
ਅੱਛਾ, ਆ ਜਿਹੜੇ ਕਿੰਨਾ
ਹਾਂ, ਕੋਈ ਨਹੀਂ ਜਿੱਤਦਾ, ਇੱਥੇ ਦਾ ਰਲਵਾਂ ਮਿਲਵਾਂ ਸਿਸਟਮ ਚੱਲੂਗਾ।
ਆਪਣੇ ਆਪਾਂ ਬਠਿੰਡੇ ਏਰੀਆ ਦੀ ਗੱਲ ਕਰਦੇ ਹਾਂ, ਕਿਉਂਕਿ ਉੱਥੇ ਮੈਂ ਐਮਪੀ।
ਬਠਿੰਡੇ ਏਰੀਆ ਦੀ ਦੇਖੋ ਜੀ, ਆਪਾਂ ਨੋਟਾਂ ਨੂੰ ਬਟਨ ਦੱਬਣਾ ਹੈ।
ਹੂੰ ਅੱਛਾ, ਉਹ ਪਿੰਡ 'ਚ ਤੁਸੀਂ ਵਿਚਰਦੇ ਹੋ, ਰਹਿੰਦੇ ਹੋ ਹਨਾ, ਤਾਂ ਕੀ ਲੱਗਦਾ ਹੈ?
ਵੋਟ ਹਾਂ, ਲੱਗਦਾ ਐ ਵੀ ਅਕਾਲੀ ਪਾਰਟੀ ਦੇ ਮਾਰਨਗੇ, ਹਰਸਿਮਰਤ ਕੌਰ ਜਿੱਤੂਗੀ।
ਅੱਛਾ, ਉਹ ਜਿੱਤੂਗੀ।
ਲੱਗਦੀ ਹੈ।
ਅੱਛਾ, 5 ਸਾਲ ਗੇੜਾ ਮਾਰਿਆ ਪਹਿਲਾਂ ਇੱਥੇ?
ਪੱਕਾ। ਕਿੱਥੇ? ਇੱਥੇ ਤਾਂ ਗੇੜਾ ਮਾਰਦੇ ਬਸ, ਅਕਾਲੀ ਪਾਰਟੀ ਵਾਲਾ ਤਾਂ ਗੇੜਾ ਭੁੰਦੜੀ ਮਾਰਦਾ ਇੱਥੇ। ਹਰਸਿਮਰਤ ਤਾਂ ਕਦੇ ਨਾ ਕੋਈ ਐਮਪੀ ਨਹੀਂ ਆਇਆ, ਕੋਈ ਨਹੀਂ ਆਇਆ ਇੱਥੇ।
ਅੱਛਾ, ਐਮਪੀ ਆਏ ਕਦੇ? ਅੱਛਾ।
ਸਾਡਾ ਐਮਐਲਏ ਸੀਗਾ ਹੁਣ ਗੁਰਪ੍ਰੀਤ ਇਸ ਦਾ, ਆਮ ਆਦਮੀ ਦਾ, ਵੋਟਾਂ ਪਵਾ ਕੇ ਮੁੜ ਕੇ ਉਹ ਨਹੀਂ ਦਿਖਿਆ ਸਾਨੂੰ ਤਾਂ।
ਹੂੰ ਹੂੰ ਅੱਛਾ ਅੱਛਾ, ਬਜ਼ੁਰਗੋ ਤੁਸੀਂ ਦੱਸੋ, ਕਿਵੇਂ ਕਿਹੜੀ ਪਾਰਟੀ ਨੂੰ ਵਧੀਆ ਸਮਝਦੇ ਹੋ?
ਹਾਂ।
ਨਾ, ਤਾਂ ਮੈਂ ਤੈਨੂੰ ਦੱਸਤਾ ਪਹਿਲਾਂ ਹੀ।
ਨਾ, ਪਹਿਲਾਂ ਨਹੀਂ, ਹੁਣ ਦੱਸੋ।
ਬੋਲਦੇ ਬੋਲਦੇ ਕੀ ਡਰ ਹੈ ਯਾਰ,
ਮੈਂ ਆਮ ਪਾਰਟੀ ਨੂੰ ਕਿਹਾ ਤੈਨੂੰ।
ਅੱਛਾ, ਆਮ ਆਦਮੀ ਪਾਰਟੀ ਨੂੰ ਕਿਉਂ? ਭਗਵੰਤ ਮਾਨ ਕਿਉਂ ਚੰਗਾ ਲੱਗਦਾ ਹੈ?
ਚੰਗਾ ਸਾਡੇ ਪਤਾ ਚੰਗਾ ਹੀ ਹੈ।
ਕਿਹੜੀ ਗੱਲੋਂ?
ਗੱਲੋਂ ਕੀ ਹੁਣ ਕੀ ਦੱਸੀਏ।
ਸਾਨੂੰ ਪਿਲਸਣ ਮਹੀਨੇ ਦੀ ਮਹੀਨੇ ਮਿਲ
ਹੈ ਜੀ?
ਸਾਨੂੰ ਤਾਂ ਭਰਾਵਾ ਬਿੱਲ ਆਉਂਦਾ ਰਿਹਾ ਪਹਿਲਾਂ
ਜਾਂਦੀ ਆ, ਕੋਈ ਦੋ ਸਿਰ ਦਾਣੇ ਮਿਲ ਜਾਂਦੇ ਨੇ।
ਹੈ ਜੀ?
5 5 5 6 6 ਹਜ਼ਾਰ ਬਿੱਲ ਆਉਂਦਾ ਰਿਹਾ,
ਹਾਂ।
ਨਾਲੇ ਕਿਹੜੇ ਦਿੰਦਾ ਉਹ ਭਗਵੰਤ ਮਾਨ,
ਹੁਣ ਸਾਨੂੰ ਬਿੱਲ ਨਹੀਂ ਆਉਂਦਾ ਡੱਕਾ।
ਅੱਛਾ, ਇਕੱਲੇ ਬਿੱਲ ਤੇ, ਬਿੱਲ ਕਰਕੇ?
ਉਹ ਗੱਲਾਂ ਮਾਰਦਾ।
ਬਿੱਲ ਕਰਕੇ ਮੋਟਰਾਂ ਦੀ ਵੀ ਆ ਵਾਧੂ ਆਉਂਦੀ ਹੈ
ਮੋਟਰ ਆਉਂਦੀ ਮੈਨੂੰ ਸਰਦਾ ਨਹੀਂ,
ਅੱਛਾ
ਲਾਈਟ ਹੈ।
ਲਾਈਟ ਬੰਦ ਕਰਕੇ ਆਉਣੀ ਪੈਂਦੀ ਹੈ।
ਅੱਛਾ, ਇਹ ਬਾਦਲ ਪਰਿਵਾਰ ਤਾਂ ਕਹਿੰਦਾ ਵੀ ਭਗਵੰਤ ਮਾਨ ਨੇ ਲੁੱਟ ਲਿਆ ਕੰਮ ਪੰਜਾਬ ਨੂੰ।
ਭਗਵੰਤ ਮਾਨ ਨੇ ਲੁੱਟ ਲਿਆ, ਉਹਨਾਂ ਨੂੰ ਪਤਾ ਹੋਊ, ਆਪਾਂ ਨੂੰ ਨਹੀਂ ਪਤਾ।
ਅੱਛਾ, ਤੁਹਾਡੇ ਭਾ ਦਾ ਲੁੱਟਿਆ ਕਿ ਵਸਾਇਆ ਹੈ?
ਭਈ ਸਾਡੇ ਪਤਾ ਤਾਂ ਲੁੱਟੇ ਹੀ ਹੈ।
ਭਗਵੰਤ ਮਾਨ ਨੇ?
ਨਾ ਨਾ, ਭਗਵੰਤ ਮਾਨ ਦਾ ਕਿਉਂ ਲੁੱਟਿਆ?
ਲੁੱਟੇ ਹੀ ਹੈ
ਹੂੰ ਉਹਨਾਂ ਨੇ
ਬਾਦਲ ਕਹਿੰਦੇ
ਸਾਨੂੰ ਮਾੜੀ ਮੋਟੀ ਚੀਜ਼ ਮਿਲਣ ਲੱਗ ਗਈ, ਸਾਨੂੰ ਚੀਜ਼ ਮਿਲਣ ਲੱਗ ਗਈ ਮਾੜੀ ਮੋਟੀ।
ਲੁੱਟ ਲਿਆ ਹੈ ਜੀ?
ਇਹਦੇ ਹੁੰਦੇ ਪਹਿਲਾਂ ਪੁੱਛਦੇ ਸੀ ਇਹ ਭਗਵੰਤ ਮਾਨ ਦੇ ਹੁੰਦੇ, ਉਹ ਐਨ ਮਹੀਨਾ ਕਈ ਮਹੀਨੇ ਪੈਨਸ਼ਨਾਂ ਨਹੀਂ ਆਉਂਦੀਆਂ ਤੇ ਕਈ ਮਹੀਨੇ ਕੋਈ ਜਵਾਕਾਂ ਦਾ ਬੀਫ ਖਾ ਗਏ, ਸਭ ਖਾ ਗਏ।
ਕਿਹਦੇ ਹੁੰਦੇ? ਕਿਹਦੇ ਹੁੰਦੇ? ਅੱਛਾ।
ਅਸੀਂ ਕੀ ਕਰੀਏ?
ਹੂੰ
ਜੇ ਗਰੀਬਾਂ ਦਾ ਵਜ਼ੀਫਾ ਖਾ ਗਏ, ਉਹ ਕੀ ਕਰਨਗੇ?
ਕੌਣ ਖਾ ਗਿਆ?
ਇਹ ਨਹੀਂ ਪਤਾ ਕਿਹੜਾ ਲੀਡਰ ਖਾ ਗਏ, ਕਾਂਗਰਸ ਦਾ, ਅਕਾਲੀਆਂ ਦਾ ਖਾ ਗਏ, ਆਹ ਗੱਲ ਹੈਗੀ।
ਅੱਛਾ
ਹਾਂ
ਅੱਛਾ, ਇਹਨਾਂ ਦੋਨਾਂ ਪਾਰਟੀਆਂ ਤੇ ਭਰੋਸਾ ਕਿਉਂ ਉੱਠ ਗਿਆ ਹੈ?
ਨਾ, ਸਾਡਾ ਭਰੋਸਾ ਹੀ ਨਹੀਂ ਉੱਠਿਆ।
ਅੱਛਾ
ਗਰੀਬ ਜਨਤਾ ਦਾ ਜਮੇ ਭਰੋਸਾ ਨਹੀਂਗਾ ਨਾ, ਗਰੀਬ ਜਨਤਾ ਤਾਂ ਕੋਈ।
ਅੱਛਾ, ਹੁਣ ਫਿਰ ਭਰੋਸਾ ਕਿਹਤੇ ਕਰਦੇ ਹੋ?
ਅਸੀਂ ਤਾਂ ਇਸੇ ਤੇ ਕਰਦੇ ਯਾਰ, ਟੁੱਟੇ ਭਾਏ ਸਾਡੇ ਵਾਂਗੂ ਆ ਗਿਆ ਇਹ ਆਮ ਅਤੇ ਗਰੀਬ
ਆਮ ਆਦਮੀ
ਹੈ?
ਜਨਤਾ ਆਮ ਆਦਮੀ।
ਅੱਛਾ, ਗੁਰਮੀਤ ਖੁੱਡੀਆਂ ਉਮੀਦਵਾਰ ਹੈ ਬਠਿੰਡੇ ਤੋਂ, ਜਾਣਦੇ ਹੋ ਤੁਸੀਂ, ਮਿਲੇ ਹੋ ਕਦੇ?
ਜਾਣ ਸਾਡੇ ਕੋਲ ਵੀ ਆ ਕੇ ਗਿਆ ਹੁਣ,
ਸਾਡੇ ਚੌਥੇ ਆ ਕੇ ਗਿਆ,
ਹੈ?
ਸਾਡੇ ਕੋਲ ਵੀ ਆ ਕੇ ਪਰਸੋਂ।
ਚੌਥੇ ਆ ਕੇ ਗਿਆ ਸਾਡੇ।
ਕਿਵੇਂ ਲੱਗਦਾ ਇਨਸਾਨ ਫਿਰ?
ਚਲ ਚੰਗਾ ਹੀ ਲੱਗਦਾ, ਵਧੀਆ।
ਅੱਛਾ
ਜੇ ਕੋਈ ਗਾਹਾਂ ਕਰੂ ਗਾਹਾਂ ਵਧ ਜੂਗਾ, ਨਹੀਂ ਫਿਰ ਦੂਜੇ ਲੋਟ ਕਰਦੇ ਆ। ਆਪਣੀ ਜਨਤਾ ਦੇ ਕੰਮ ਹੈ।
ਗੱਡੀਆਂ ਦਾ ਲੋਕਾਂ ਗੱਡੀਆਂ ਦੇ ਧਰਨੇ ਲੱਗੇ ਪਏ ਨੇ।
ਹਾਂ ਹਾਂ, ਜਨਤਾ ਦਾ ਕੰਮ ਹੈ। ਨਹੀਂ
ਅੱਛਾ, ਜਿਹੜੀ ਲਾਈਟ ਮਿਲ ਰਹੀ ਹੈ ਉਹ ਸਹੂਲਤ ਸਹੀ ਮਿਲੀ ਹੈ ਹੁਣ ਤੱਕ?
ਸਾਨੂੰ ਤਾਂ ਵਧੀਆ ਮਿਲ ਰਹੀ ਹੈ,
ਪਹਿਲਾਂ ਵੀ ਕਹਿੰਦੇ ਸਰਕਾਰਾਂ ਕਹਿੰਦੇ ਲਾਈਟਾਂ ਦਿੱਤੀਆਂ ਸੀ।
ਉਹ ਘੱਟ ਦਿੱਤੀਆਂ ਸੀ, ਘੱਟ ਦਿੱਤੀਆਂ, ਘੱਟ ਜਮਾ।
ਹੈ ਜੀ? ਪਹਿਲਾਂ ਲਾਈਟ ਘੱਟ ਆਉਂਦੀ ਸੀ, ਹੁਣ ਫਿਰ
ਜੇ 8 ਘੰਟੇ ਕਹਿੰਦੇ, 4 ਹੀ ਆਉਂਦੀ।
4 ਆਉਂਦੀ ਹੁਣ।
ਹਾਂ, ਹੁਣ ਜੇ 8 ਕਹਿੰਦੇ ਨਾ, 10 ਘੰਟੇ ਆਉਂਦੀ ਹੈ, 10 ਆਉਂਦੀ ਹੈ।
ਅੱਛਾ, ਹੁਣ ਜੇ 8 ਕਹਿੰਦੇ ਤਾਂ 10 ਆਉਂਦੀ ਹੈ। ਸੁਖੀ ਹੋ ਗਏ।
ਹਾਂ,
ਇਹ ਪਹਿਲਾਂ ਕਦੇ ਹੋਇਆ ਇਦਾਂ ਦਾ?
ਨਾ, ਪਹਿਲਾਂ ਤਾਂ ਹੋਇਆ ਨਾ, ਤੈਨੂੰ ਦੱਸਿਆ ਨਹੀਂ ਵੀ ਅਸੀਂ ਤਾਂ ਹੁਣ ਦੇਖਦੇ ਹਾਂ ਲਾਈਟ ਨੂੰ, ਮੋਟਰਾਂ ਬੰਦ ਕਰਕੇ ਆਉਣੇ ਆ।
ਹੈ ਜੀ?
ਮੋਟਰਾਂ ਬੰਦ ਕਰਕੇ ਆਉਣੇ ਆ।
ਮੋਟਰਾਂ ਬੰਦ ਕਰਕੇ। ਅੱਛਾ, ਜੇ ਆਪਾਂ ਗੱਲ ਕਰੀਏ ਵੀ ਕੋਈ ਲਾਰਾ ਯਾਦ ਆ ਪਹਿਲਾਂ ਦਾ ਪੁਰਾਣਾ, ਕੋਈ ਯਾਦ ਆਉਂਦਾ ਹੋਵੇ ਵੀ ਆਹ ਲਾਰਾ ਵੀ ਲੱਗ ਗਿਆ ਸੀ ਸਾਡੇ ਨਾਲ?
ਕੋਈ ਲਾਰਾ ਲੂਰਾ ਦਾ ਸਾਨੂੰ ਪਤਾ ਨਹੀਂ ਇੱਥੇ।
ਅਨਪੜ੍ਹ ਜੇ ਆ ਥੋੜਾ ਜਿਹਾ ਇਹਨਾਂ ਗੱਲਾਂ ਤਾਂ, ਕਿਉਂ ਸੀਰੀ ਪਾਲੀ ਰਲਦੇ ਆ ਦੂਜੇ।
ਕੈਪਟਨ ਕਹਿੰਦਾ ਸੀ ਵੀ ਨੌਕਰੀਆਂ ਦਊਂਗਾ।
ਕੋਈ ਨੌਕਰੀ ਨਹੀਂ ਦਿੱਤੀ, ਇਹਨੇ ਦਿੱਤੀਆਂ ਨੇ।
ਹੈ?
ਇਹਨੇ ਦਿੱਤੀਆਂ ਨੇ।
ਕਿਹਨੇ?
ਭਗਵੰਤ ਮਾਨ ਨੇ।
ਅੱਛਾ।
ਹਾਂ, ਕੈਪਟਨ ਨੇ ਕੋਈ ਨੌਕਰੀ ਨਹੀਂ ਦਿੱਤੀ।
ਅਕਾਲੀ ਦਲ ਕਹਿੰਦਾ ਵੀ ਸਾਡੇ ਵੇਲੇ ਬਹੁਤ ਕੰਮ ਹੋਏ ਆ।
ਕੰਮ ਪਹਿਲਾਂ ਬਾਦਲ ਵੇਲੇ ਹੋਏ ਆ।
ਨੌਕਰੀਆਂ ਬਹੁਤ ਦਿੱਤੀਆਂ।
ਬਾਦਲ ਵੇਲੇ ਹੋਏ ਆ, ਉਸ ਤੋਂ ਬਾਅਦ ਤਾਂ ਇਹਨਾਂ ਦਾ ਕੋਈ ਬਣਿਆ ਹੀ ਨਹੀਂ।
ਅੱਛਾ, ਨੌਕਰੀਆਂ ਬਹੁਤ ਦਿੱਤੀਆਂ ਕਹਿੰਦੇ ਸੀ।
ਇਹਨਾਂ ਦਾ ਕੋਈ ਸਾਨੂੰ ਤਾਂ ਪਤਾ ਨਹੀਂ ਭਾਈ ਕਿਹੜੀਆਂ ਦਿੱਤੀਆਂ।
ਹੈ ਜੀ?
ਪੈਸੇ ਦੇ ਕੇ ਦਿੰਦੇ ਜੀ।
ਪੈਸੇ ਲੈ ਕੇ?
ਹਾਂ, ਨੌਕਰੀ ਪੈਸੇ ਦੇ ਕੇ, ਉਹ ਵੀ ਚੰਗੇ ਘਰਾਂ ਦਾ ਮੁੰਡਾ ਕੋਈ ਲੱਗ ਜਾਂਦਾ ਸੀ, ਗਰੀਬ ਦਾ ਕੋਈ ਲੱਗ ਜਾਂਦੀ।
ਹੈ ਜੀ?
ਮਿਹਨਤ ਵਾਲਾ ਬੰਦਾ ਜਾਂਦਾ ਜੀ।
ਆਹ ਸਰਕਾਰ
ਜਿਹਨੇ ਮਿਹਨਤ ਕਰੀ ਆ, ਨੰਬਰ ਸਹੀ ਆ ਮੁੰਡਾ, ਉਹ ਜਾਂਦਾ।
ਹੁਣ?
ਹਾਂ, ਅੱਗੇ ਅੱਗੇ ਜਿਹਦੇ ਕੋਲ 4 ਰੁਪਏ ਹੁੰਦੇ, ਮੈਂਚ ਲਈ ਧੱਕ ਦਿੰਦਾ, ਉਹਨੂੰ ਲਾ ਦਿੰਦੇ।
ਇਹ ਕਾਂਗਰਸ ਅਕਾਲੀ ਵੇਲੇ ਦੀ?
ਹਾਂ, ਉਹ ਦੋਨਾਂ ਪਾਰਟੀਆਂ 'ਚ ਸੀ।
ਅੱਛਾ, ਦੋਨਾਂ 'ਚ ਪੈਸੇ ਨਾਲ।
ਜਿਹੜਾ ਪੈਸਾ ਦੇ ਦਿੰਦਾ ਉਹਨੂੰ ਗਾਹਾਂ ਕਰ ਦਿੰਦੇ, ਸਾਡੇ ਵਰਗਾ ਜਿਹੜਾ ਗਰੀਬ ਹੁੰਦਾ ਉਹ ਰਹਿ ਜਾਂਦਾ।
ਅੱਛਾ, ਕੱਲਾ ਗਰੀਬ ਰਹਿ ਜਾਂਦਾ।
ਹਾਂ।
ਤੇ ਪਿੰਡ ਦੀ ਹਵਾ ਕੀ ਕਹਿੰਦੀ ਹੈ ਫਿਰ?
ਪਿੰਡ ਦੀ ਹਵਾ ਦਾ ਆਪਾਂ ਨੂੰ ਝਾੜੂ ਝਾੜੂ ਕਹੀ ਜਾਂਦੇ ਆ ਭਾਈ।
ਝਾੜੂ ਝਾੜੂ।
ਝਾੜੂ ਝਾੜੂ ਕਰ।
ਹਾਂ, ਖੁੱਡੀਆਂ ਦੀ ਬੱਲੇ ਬੱਲੇ ਕਰਾਵਾਂਗੇ, ਦੇਖੀ।
ਅੱਛਾ।
ਜੀ ਫਿਰ ਸਾਰੇ ਠੀਕ ਹੈ, ਵਧੀਆ ਯਾਰ।
ਪੰਜਾਬ ਨੂੰ ਕਿਸੇ ਨੇ ਵਸਾਇਆ ਹੁਣ ਤਾਈਂ?
ਜਦੋਂ ਜਿਹੜਾ ਆਉਂਦਾ ਉਹੀ ਵਧੀਆ ਹੁੰਦਾ, ਮੌਕੇ ਤੇ ਕੰਮ ਕਰਦਾ ਯਾਰ ਇੱਕ।
ਪਹਿਲਾਂ ਵਧੀਆ ਕੀਤਾ ਕੰਮ ਸਰਕਾਰਾਂ ਨੇ?
ਸਾਰੇ ਕਰੀ ਗਏ ਆਪਦੀ ਆਪਦੀ ਥਾਂ ਤੇ।
ਤੇ ਆਮ ਆਦਮੀ?
ਆਮ ਆਦਮੀ ਵੀ ਵਧੀਆ ਕਰਦੇ ਆ।
ਫਿਰ ਐਤਕੀ ਫਿਰ ਵੋਟ ਕਿਹਨੂੰ ਪਾਉਣੀ?
ਆਮ ਨੂੰ ਹੀ ਪਾਵਾਂਗੇ।
ਅੱਛਾ, ਇਹ ਹੀ ਕਿਉਂ ਜੱਚ ਗਿਆ? ਮਤਲਬ ਪਹਿਲਾਂ ਵੀ ਤੁਸੀਂ ਕਿਹਾ ਵੀ ਪਹਿਲਾਂ ਵੀ ਸਰਕਾਰਾਂ ਨੇ, ਉਹ ਵੀ ਉਮੀਦਵਾਰ ਹੈਗੇ ਨੇ, ਕਾਂਗਰਸ ਵੀ ਹੈ, ਅਕਾਲੀ ਵੀ ਹੈ, ਫਿਰ ਉਹ ਜੱਜਦੇ ਨਹੀਂ ਹੁਣ?
ਨਾ, ਜੱਚਦੇ ਨਹੀਂਗੇ।
ਕਿਉਂ, ਕਿਹੜੀ ਗੱਲੋਂ?
ਲਾਈਟ ਲਾਈਟ ਵਧੀਆ ਦਿੰਦੇ ਆ।
ਭਰੋਸਾ ਨਹੀਂ ਰਿਹਾ? ਕੌਣ?
ਤੇ ਘਰਾਂ ਵਾਲੀ ਨਹੀਂ ਕੱਟੀ ਆਮ ਪਾਰਟੀ ਨੇ, ਨਾ ਖੇਤਾਂ ਵਾਲੀ ਕੱਟਦੇ ਆ। ਵਧੀਆ ਨਜ਼ਾਰੇ ਦੇ ਰੱਖਿਆ ਜੱਟਾਂ ਨੂੰ।
ਅੱਛਾ, ਨਜ਼ਾਰੇ ਆ ਰਹੇ ਪੂਰੇ।
ਹਾਂ, ਔਰ
ਅੱਛਾ, ਤੇ ਗੁਰਮੀਤ ਖੁੱਡੀਆਂ ਨੂੰ ਮਿਲੇ ਹੋ ਤੁਸੀਂ?
ਨਾ ਨਾ, ਉਹਦੇ ਅਸੀਂ ਬਠਿੰਡੇ ਦਵਾਈ ਲੈਣ ਵਾਗੇ, ਉਹਦੇ ਮਿਲੇ।
ਅੱਛਾ। ਸੁਣਿਆ ਉਹਦੇ ਬਾਰੇ ਵੀ ਕੌਣ ਆ ਬੰਦਾ ਹੈ?
ਨਾ, ਇੱਥੇ ਆ ਕੇ ਗਏ ਪਿੰਡ ਚ ਉਹਦੇ।
ਅੱਛਾ, ਪਹਿਲਾਂ ਵੀ ਕਹਿੰਦੇ ਬਾਦਲਾਂ ਨੂੰ ਹਰਾਤਾ।
ਹਾਂ, ਵੱਡੇ ਬਾਦਲ ਨੂੰ ਹਰਾਇਆ ਨੇ ਪਹਿਲਾਂ।
ਅੱਛਾ, ਐਤਕੀ ਫਿਰ?
ਐਤਕੀ ਫਸਵੀਂ ਟੱਕਰ ਹੈ ਦੋਨਾਂ ਦੀ।
ਅੱਛਾ।
ਹਾਂ।
ਖਿੱਚ ਲੂ ਕੰਮ?
ਖਿੱਚ ਸਕਦਾ।
ਅੱਛਾ, ਕਾਂਗਰਸ ਦਾ ਨਹੀਂ ਦੇਖਦੇ ਰੋਲ ਕੋਈ?
ਨਾ, ਕੋਈ ਬਹੁਤ ਪਿੱਛੇ ਆ ਤਾਂ।
ਜੀਤ ਮਹਿੰਦਰ ਆਏਗਾ ਇੱਥੇ?
ਨਾ ਨਾ, ਸਾਡੇ ਏਰੀਏ 'ਚ ਤਾਂ ਕਦੇ ਆਏ ਹੀ ਨਹੀਂ।
ਆਏ ਨਹੀਂ ਕਦੇ?
ਅੱਜ ਤਾਈਂ ਆਈ ਨਹੀਂ।
ਹਜੇ ਤੱਕ ਨਹੀਂ ਗੇੜਾ ਮਾਰਿਆ?
ਨਾ।
ਅੱਛਾ, ਲੱਗਦਾ ਕੋਈ ਚਾਂਸ ਵੀ ਇੱਥੇ ਭਾਜਪਾ ਦਾ ਵੀ ਕੁਝ ਬਣ ਜੂ?
ਦੇਖੋ, ਹਜੇ ਤਾਈਂ ਕੋਈ ਭਾਜਪਾ ਦੀ ਪਾਰਟੀ ਦਾ ਹਥਿਆਰ ਹੈ ਨਹੀਂ ਕੋਈ, ਪਿੰਡ 'ਚ ਪਾਰਟੀ ਤਾਂ ਹੈ ਨਹੀਂ ਕੋਈ।
ਹੈ? ਭਾਜਪਾ ਵਾਲਾ ਕੋਈ ਵੀ ਨਹੀਂ ਆਇਆ ਹਾਲੇ ਤੱਕ?
ਨਾ, ਹਜੇ ਤਾਈਂ ਕੋਈ ਨਹੀਂ ਪਹੁੰਚਿਆ।
ਅੱਛਾ, ਆਮ ਆਦਮੀ ਪਾਰਟੀ ਕੱਲੀ।
ਹਾਂ।
ਅੱਛਾ।
ਆਮ ਤੇ ਅਕਾਲੀ ਬਸ ਦੋਨੇ ਪਾਰਟੀਆਂ ਆਉਂਦੀਆਂ।
ਅੱਛਾ ਬਾਈ, ਆ ਵੀ ਮਿਲ ਗਏ ਸਾਨੂੰ ਬਜ਼ੁਰਗ। ਕੀ ਨਾਮ ਹੈ ਜੀ?
ਤਰਸੇਮ ਕੁਮਾਰ ਹੈ ਵੀਰੇ।
ਤੁਸੀਂ ਦੱਸੋ ਵੀ ਹੁਣ ਤੱਕ ਐਮਪੀ ਐਮਐਲਏ ਬਣਾਏ ਆ, ਕਿਸੇ ਪਾਰਟੀ ਨੇ ਭਲਾ ਕੀਤਾ, ਕਿਹੜੀ ਨੇ ਕੀਤਾ ਹੁਣ?
ਕਿਸੇ ਨੇ ਨਹੀਂ ਭਲਾ ਕਰਿਆ ਭਰਾਵਾ, ਕਿਹਨੂੰ ਭਲਾ ਭਾਲਦੇ ਹੋ ਤੁਸੀਂ?
ਅੱਛਾ, ਹੁਣ ਕਿਸੇ ਦੇ ਕੰਮ ਵਧੀਆ ਲੱਗਦੇ ਆ ਕਿ ਨਹੀਂ?
ਕਿਸੇ ਦੇ ਕੰਮ ਨਹੀਂ ਵਧੀਆ, ਇਹ ਸਭ ਇੱਕੋ ਨੇ ਚੱਟੇ ਬੱਟੇ ਦੇ।
ਅੱਛਾ, ਸਾਰੇ ਇੱਕੋ ਜਿਹੇ ਆ।
ਹਾਂ।
ਤੇ
ਮੁਫਤ ਦਾ ਕੋਈ ਚੀਜ਼ ਵੀ ਨਹੀਂ ਚਾਹੀਦੀ ਵੀਰੇ।
ਕੀ ਚਾਹੀਦਾ?
ਰੁਜ਼ਗਾਰ ਚਾਹੀਦਾ ਹੈ, ਵਧੀਆ।
ਹੁਣ ਕੀ ਲੱਗਦਾ ਵੀ ਕਿਹੜੀ ਸਰਕਾਰ ਨੇ ਪੰਜਾਬ ਦਾ ਭਲਾ ਕੀਤਾ?
ਅਸੀਂ ਤਾਂ ਜੀ ਅਕਾਲੀਆਂ ਨੂੰ ਪਾਉਂਦੇ ਧੁਰੋਂ, ਅਕਾਲੀਆਂ 'ਚ ਹੀ ਰਹਾਂਗੇ, ਹਰਸਿਮਰਤ ਨੂੰ ਪਾਵਾਂਗੇ।
ਪਾਰਟੀਆਂ ਦੇ ਕੰਮ, ਜੇ ਕਾਂਗਰਸ ਦੀ ਗੱਲ ਕਰੀਏ?
ਕਾਂਗਰਸ ਨੇ ਕਰਦੇ ਤਾਂ ਹੈਗਾ ਜੀ, ਅਸਲ ਉਹ ਗੱਲ ਨਹੀਂ ਹੈਗੀ।
ਅੱਛਾ।
ਠੀਕ ਹੈ। ਵੀ ਜੇ ਆਪਾਂ ਗੱਲ ਕਰੀਏ, ਰੋਜ਼ਗਾਰ ਚਾਹੀਦਾ ਜਾਂ ਮੁਫਤ?
ਰੁਜ਼ਗਾਰ ਚਾਹੀਦਾ ਜੀ।
ਮੁਫਤ ਤਾਂ ਨਹੀਂ ਚਾਹੀਦਾ?
ਨਾ ਜੀ ਨਾ, ਮੁਫਤ ਕੋਈ ਨਹੀਂ।
ਫਿਰ ਕਿਉਂ ਸਰਕਾਰਾਂ
ਇਹ ਲੋਕ ਜੀ ਚਾਟ ਤੇ ਲਾ ਰੱਖੇ ਬਸ।
ਅੱਛਾ।
ਹਾਂ।
ਐਤਕੀ ਲੱਗਣਗੇ ਚਾਰਟ ਤੇ?
ਨਹੀਂ ਲੱਗਦੇ ਜੀ।
ਨਹੀਂ ਆਉਂਦੇ ਗੱਲਾਂ 'ਚ?
ਨਹੀਂ ਹੁੰਦੇ ਜੀ।
ਤਾਂ ਬਿਲਕੁਲ ਤੁਸੀਂ ਸੁਣਿਆ ਵੀ ਪਿੰਡ ਨੰਗਲ ਦੇ ਲੋਕਾਂ ਦਾ ਕੀ ਕਹਿਣਾ, ਉਹ ਤੁਹਾਡੇ ਸਾਹਮਣੇ ਰਾਏ ਰੱਖੀ ਹੈ ਵੀ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਹੁੰਦੇ ਨੇ, ਕਿਉਂਕਿ ਪਾਰਟੀਆਂ ਦੀ ਗੱਲ ਹੁੰਦੀ ਆ ਤਾਂ ਕਿਤੇ ਨਾ ਕਿਤੇ ਕੁਝ ਨਾ ਕੁਝ ਜਿਹੜੇ ਕਹਿ ਸਕਦੇ ਆ ਵੀ ਲੋਕ ਨੇ ਜਿਹੜੇ ਪਾਰਟੀਆਂ ਨਾਲ ਵੀ ਜੁੜੇ ਹੋਏ ਨੇ, ਪਰ ਜਿਹੜੀ ਲੋਕਾਂ ਦੀ ਰਾਏ ਹੈ, ਬਜ਼ੁਰਗਾਂ ਦੀ ਰਾਏ ਤੁਹਾਡੇ ਸਾਹਮਣੇ ਰੱਖੀ ਹੈ। ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।